ਅਮਰੀਕਾ ਦੇ ਵਿੱਚ ਟਰੱਕ ਡਰਾਈਵਰ ਭਰਾਵਾਂ ਦੀਆਂ ਮੁਸੀਬਤਾਂ ਘਟਣ ਦਾ ਨਾਂ ਹੀ ਨਹੀਂ ਲੈਂਦੀਆਂ ਪਈਆਂ। ਇੱਕ ਤੋਂ ਬਾਅਦ ਇੱਕ ਪ੍ਰੋਬਲਮ, ਇੱਕ ਨਿਊਜ਼, ਇੱਕ ਨਵਾਂ ਲਾ ਖੜਾ ਹੋ ਜਾਂਦਾ ਆ ਕੇ। ਹਲੇ ਆਪਾਂ ਕੱਲ ਹੀ ਇੱਕ ਖਬਰ ਕਰਕੇ ਹਟੇ ਸੀਗੇ, ਜਿੱਥੇ ਸਤਾਰਾਂ ਹਜ਼ਾਰ ਲਾਇਸੈਂਸ ਜਿਹੜੇ ਕੈਲੀਫੋਰਨੀਆ ਨੇ ਰਿਵੋਕ ਕੀਤੇ ਸੀਗੇ, ਉਹਨਾਂ ਨੂੰ ਸੱਠ ਦਿਨ ਦੀ ਐਕਸਟੈਂਸ਼ਨ ਮਿਲ ਗਈ। ਇੱਕ ਰਾਹਤ ਭਰੀ ਖਬਰ ਸੀਗੀ, ਜਿੱਥੇ ਕਿਹਾ ਗਿਆ ਸੀਗਾ ਕਿ ਕੈਲੀਫੋਰਨੀਆ ਨੇ ਸਟੈਂਡ ਕੀਤਾ, ਪਰ ਉਸੇ ਦੇ ਨਾਲ ਹੀ ਹੁਣ ਅਠਾਸੀ ਸੌ ਲੋਕਾਂ ਨੂੰ ਫਿਰ ਤੋਂ ਲੈਟਰ ਰਿਸੀਵ ਹੋਏਗੀ। ਇਸ ਵਾਰ ਕੈਲੀਫੋਰਨੀਆ ਤੋਂ ਨਹੀਂ, ਟੈਨੇਸੀ ਤੋਂ ਇਹ ਨਿਊਜ਼ ਆ ਰਹੀ ਹੈ ਕਿ ਉੱਥੋਂ ਹੁਣ ਅਠਾਸੀ ਸੌ ਲੋਕਾਂ ਨੂੰ ਲੈਟਰ ਰਿਸੀਵ ਹੋਣਗੇ ਤੇ ਉਹਨਾਂ ਦੇ ਲਾਇਸੈਂਸ ਕੈਂਸਲ ਹੋਣ ਦੀ ਬਹੁਤ ਉਮੀਦ ਆ ਤੇ ਉਹਨਾਂ ਨੂੰ ਛੇ ਅਪ੍ਰੈਲ ਤੱਕ ਆਪਣੇ ਇਹ ਪ੍ਰੂਫ ਪੇਸ਼ ਕਰਨੇ ਹੋਣਗੇ। ਔਰ ਆਪਾਂ ਗੱਲ ਕਰਦੇ ਇਹਦੇ ਵਿੱਚ ਕੀ ਕੀ ਉਹਨਾਂ ਨੇ ਤੁਹਾਡੇ ਤੋਂ ਡਾਕੂਮੈਂਟ ਮੰਗਿਆ। ਵੈਸੇ ਤਾਂ ਜੋ ਲੈਟਰ ਰਿਸੀਵ ਹੋਏਗੀ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਏਗਾ, ਪਰ ਫਿਰ ਵੀ ਆਪਾਂ ਤੁਹਾਨੂੰ ਮੋਟਾ-ਮੋਟਾ ਸਮਝਾਉਣ ਦੀ ਕੋਸ਼ਿਸ਼ ਕਰਦੇ ਆ। ਡਰਾਈਵਰ ਸਰਵਿਸ ਡਿਵੀਜ਼ਨ ਦੇ ਕਮਿਸ਼ਨਰ ਰਸਲ ਸੂਪ ਸਾਹਿਬ ਦਾ ਇਹ ਕਹਿਣਾ ਕਿ ਜਿੰਨੇ ਵੀ ਇਹ ਲਾਇਸੈਂਸ ਬਣੇ ਆ, ਜਿਹੜਾ ਹੁਣ ਨਵਾਂ ਲਾ ਆਇਆ, ਉਸ ਤੋਂ ਪਹਿਲਾਂ ਦੇ ਬਣੇ ਹੋਏ ਆ, ਸੋ ਅਸੀਂ ਇਹਨਾਂ ਦੇ ਵਿੱਚ ਸੋਧ ਕਰਨੀ ਆ। ਜੋ ਸਾਨੂੰ ਰਿਕੁਆਇਰਮੈਂਟ ਹੋਏਗੀ, ਅਸੀਂ ਤੁਹਾਨੂੰ ਲੈਟਰਸ ਭੇਜਾਂਗੇ, ਉਹਦੇ ਵਿੱਚ ਜੋ ਵੀ ਰਿਕੁਆਇਰਮੈਂਟ ਹੋਏਗੀ, ਤੁਹਾਨੂੰ ਉਹ ਪੂਰੀ ਕਰਨੀ ਹੋਏਗੀ। ਜੀ ਹਾਂਜੀ, ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਇੱਥੇ ਡੇਢ ਲੱਖ ਲਾਇਸੈਂਸ ਕਮਰਸ਼ੀਅਲ ਜਿਹੜੇ ਬਣੇ ਹੋਏ ਆ, ਜਿਨ੍ਹਾਂ ਦੇ ਵਿੱਚੋਂ ਸਿਰਫ ਸਿਰਫ ਅਸੀਂ ਅਠਾਸੀ ਸੌ ਲੋਕਾਂ ਨੂੰ ਹੀ ਇਹ ਲੈਟਰ ਭੇਜੀ ਆ। ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਛੇ ਅਪ੍ਰੈਲ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਛੇ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇਸ ਦੇ ਬਾਰੇ 'ਚ ਸਾਨੂੰ ਸਾਡੇ ਨਾਲ ਰਾਬਤਾ ਕਰਨਾ ਹੋਵੇਗਾ। ਜੀ ਹਾਂਜੀ, ਉਹਨਾਂ ਨੇ ਕਿਹਾ ਕਿ ਐਕਸਪ੍ਰੈਸ ਸਰਵਿਸ ਸੈਂਟਰਾਂ ਦੇ ਵਿੱਚ ਜਾ ਕੇ ਤੁਹਾਨੂੰ ਇਹ ਸਬਮਿਟ ਕਰਨੇ ਪੈਣਗੇ ਪ੍ਰੂਫ। ਉਹਦੇ ਵਿੱਚ ਕਿਹੜੇ-ਕਿਹੜੇ ਪ੍ਰੂਫ ਮੰਗਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੈਲੀਫੋਰਨੀਆ ਦੀ ਸੇਮ ਉਹੀ ਤਰੀਕ ਕਿ ਤੁਹਾਡੇ ਕੋਲ ਨਾਗਰਿਕਤਾ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਗ੍ਰੀਨ ਕਾਰਡ ਹੋਣਾ ਚਾਹੀਦਾ ਜਾਂ ਫਿਰ ਤੁਹਾਡੇ ਕੋਲ ਕੋਈ ਵੀਜ਼ਾ ਹੋਣਾ ਚਾਹੀਦਾ ਜੋ ਆਪਣਾ ਤੁਸੀਂ ਵੀਜ਼ੇ ਤੇ ਇੱਥੇ ਪਹੁੰਚੇ ਸੀਗੇ। ਸੋ ਸਿੱਧਾ ਕਹਿ ਲਈਏ ਕਿ ਇਹ ਉਹਨਾਂ ਦੇ ਉੱਪਰ ਕਾਟਾ ਮਾਰਿਆ ਜਿਨ੍ਹਾਂ ਨੇ ਨਾਨ ਡੋਮਿਸਾਈਲ C D L licence ਬਣਾਏ ਹੋਏ ਸੀ ਜਾਂ ਜਿਨ੍ਹਾਂ ਨੇ ਅਜ਼ਾਈਲਮ ਪਾਸ ਕਰਵਾ ਕੇ ਉਹਨਾਂ ਨੂੰ ਵਰਕ ਪਰਮਿਟ ਮਿਲੇ ਹੋਏ ਸੀ, ਸੋ ਉਹਨਾਂ ਦੇ ਉੱਪਰ ਕਾਟਾ ਵੱਜਿਆ। ਤੁਹਾਨੂੰ ਦੱਸ ਦਈਏ ਕਿ ਟਰੰਪ ਸਾਹਿਬ ਦੀ ਇਹੀ ਇੱਕ ਵਾਰ ਕਰਨ ਦਾ ਤਰੀਕਾ ਕਿ ਤੁਹਾਨੂੰ ਪਤਾ ਇੱਕ ਗਲਤੀ ਕਰੇ ਤਾਂ ਸਜ਼ਾ ਸਾਰਿਆਂ ਨੂੰ ਹੀ ਦੇਣੀ ਆ ਉਹਨੇ। ਸੋ ਐਸੇ ਤਰ੍ਹਾਂ ਉਹ ਇੱਕ ਕਾਲਾ ਦਿਨ ਆਇਆ ਸੀਗਾ, ਜਿਸ ਦਿਨ ਹਰਜਿੰਦਰ ਦੇ ਹੱਥੋਂ ਰੋਂਗ ਯੂ ਟਰਨ ਵੱਜਿਆ ਸੀਗਾ ਤੇ ਉਹ ਐਕਸੀਡੈਂਟ ਹੋਇਆ ਸੀ। ਉਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਸੀ। ਉਸ ਕੇਸ ਨੂੰ ਇੰਨਾ ਕੁ ਜ਼ਿਆਦਾ ਹਾਈਲਾਈਟ ਕੀਤਾ ਗਿਆ ਸੀਗਾ ਔਰ ਟਰੰਪ ਸਾਹਿਬ ਨੂੰ ਜੋ ਚੀਜ਼ ਚਾਹੀਦੀ ਸੀ ਉਹ ਮਿਲ ਗਈ, ਕਿਉਂਕਿ ਟਰੰਪ ਸਾਹਿਬ ਹਰ ਇੱਕ ਚੀਜ਼ ਦੇ ਵਿੱਚ ਮੌਕੇ ਦੀ ਤਲਾਸ਼ ਦੇ ਵਿੱਚ ਰਹਿੰਦਾ। ਜਦੋਂ ਵੀ ਕੋਈ ਮੌਕਾ ਮਿਲਦਾ, ਸੋ ਉਹਨੂੰ ਨਹੀਂ ਬਖਸ਼ਦਾ। ਸੋ ਐਸੇ ਤਰ੍ਹਾਂ ਹੋਇਆ, ਟਰੱਕ ਇੰਡਸਟਰੀ ਦੇ ਵਿੱਚ ਬਹੁਤ ਬੜਾ ਹੜਕੰਪ ਆ ਗਿਆ ਉਸ ਟਾਈਮ ਤੇ। ਤੇ ਤੁਹਾਨੂੰ ਪਤਾ ਹੈ ਕਿ ਹੁਣ ਇਸ ਟਾਈਮ ਦੇ ਉੱਪਰ ਟਰੱਕ ਇੰਡਸਟਰੀ ਦਾ ਕੀ ਹਾਲਾਤ ਆ, ਸਭ ਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ। ਬਹੁਤ ਲੋਕਾਂ ਨੇ ਆਪਣਾ ਛੱਡ ਦਿੱਤਾ, ਬਹੁਤ ਲੋਕਾਂ ਨੂੰ ਕੰਪਨੀਆਂ ਨੇ ਕੱਢ ਦਿੱਤਾ ਤੇ ਬਹੁਤ ਲੋਕ ਡਰਦੇ ਘਰਾਂ 'ਚ ਬਹਿ ਗਏ ਆ, ਉਹ ਚਲਾਉਂਦੇ ਨਹੀਂ ਹੈ। ਔਰ ਬਹੁਤ ਲੋਕ ਤਾਂ ਫਿਰ ਜੇ ਚਲਾਉਂਦੇ ਆ ਤਾਂ ਸਟੇਟ ਦੇ ਅੰਦਰ ਅੰਦਰ ਲੋਕਲ ਹੀ ਚੱਲਦੇ ਆ, ਸਟੇਟ ਤੋਂ ਬਾਹਰ ਜਾਣ ਦਾ ਟਰਾਈ ਨਹੀਂ ਕਰਦੇ ਪਏ, ਕਿਉਂਕਿ ਚੈਕਿੰਗ ਇੰਨੀ ਜ਼ਿਆਦਾ ਚੱਲਦੀ ਪਈ ਆ। ਤੁਹਾਨੂੰ ਪਤਾ ਹੀ ਆ, ਇਹਦੇ ਵਿੱਚ ਇਹ ਮਾਇਨੇ ਨਹੀਂ ਰੱਖਦਾ ਕਿ ਤੁਹਾਡਾ ਲਾਇਸੈਂਸ ਜਿਹੜਾ ਉਹ ਵੈਲਿਡ ਹੈ ਜਾਂ ਨਹੀਂ ਹੈ, ਕਿੰਨੇ ਟਾਈਮ ਦੇ ਲਈ ਵੈਲਿਡ ਹੈਗਾ ਜਾਂ ਨਹੀਂ। ਸਿਰਫ ਔਰ ਸਿਰਫ ਮਾਇਨੇ ਇਹ ਰੱਖਦਾ ਕਿ ਤੁਹਾਡਾ ਸਟੇਟਸ ਕੀ ਹੈ ਇਸ ਟਾਈਮ ਦੇ ਉੱਪਰ ਅਮਰੀਕਾ ਦੇ ਵਿੱਚ। ਤੁਹਾਨੂੰ ਸਾਰਾ ਕੁਝ ਹੀ ਪਤਾ ਕਿ ਇਸ ਟਾਈਮ ਦੇ ਉੱਪਰ ਤੁਹਾਡੇ ਕੋਈ ਲਾਅ ਜਾਂ ਤੁਹਾਡਾ ਕੋਈ ਡਾਕੂਮੈਂਟ ਨਹੀਂ ਚੈੱਕ ਕੀਤਾ ਜਾਂਦਾ ਆਈਸ ਦੀ ਤਰਫ ਤੋਂ। ਇੰਨਾ ਕੁ ਰੇਸਿਸਟ ਉੱਥੇ ਪੀਕ ਤੇ ਹੋਇਆ ਕਿ ਤੁਹਾਡਾ ਨੈਣ ਨਕਸ਼, ਤੁਹਾਡਾ ਰੰਗ ਰੂਪ ਹੀ ਉਹਨਾਂ ਲਈ ਕਾਫੀ ਆ। ਉਹ ਹਰ ਇੱਕ ਨੂੰ ਪੁੱਛ ਲੈਂਦੇ ਆ ਉਸ ਦੀ ਸ਼ਕਲ ਦੇਖ ਕੇ। ਇਸ ਤਰ੍ਹਾਂ ਦੇ ਅੱਜ ਕੱਲ ਅਮਰੀਕਾ ਦੇ ਵਿੱਚ ਹਾਲਾਤ ਬਣੇ ਹੋਏ ਆ। ਤੁਹਾਨੂੰ ਇਹ ਵੀ ਪਤਾ ਹੀ ਆ ਕਿ ਅਮਰੀਕਾ ਦੇ ਵਿੱਚ ਟਰੰਪ ਸਾਹਿਬ ਕੋਈ ਵੀ ਇਦਾਂ ਦੀ ਮੌਕਾ ਛੱਡਦੇ ਹੀ ਨਹੀਂ। ਜਦੋਂ ਇੱਕ ਬੰਦਾ ਗਲਤੀ ਕਰੇ ਤੇ ਉਹਨੂੰ ਮੌਕਾ ਮਿਲ ਜਾਂਦਾ ਕਿ ਹਾਂਜੀ, ਹੁਣ ਆਪਾਂ ਨੂੰ ਮੌਕਾ ਮਿਲ ਗਿਆ ਤੇ ਹੁਣ ਆਪਣੇ ਕੋ ਅੱਗੇ ਕੋਈ ਬੋਲ ਨਹੀਂ ਸਕਦਾ, ਕਿਉਂਕਿ ਤੁਹਾਨੂੰ ਪਤਾ ਕਿ ਕੁਝ ਸੰਸਥਾਵਾਂ ਵੀ ਬਣੀਆਂ ਹੋਈਆਂ, ਹਿਊਮਨ ਰਾਈਟਸ ਵਾਲੇ ਵੀ ਆ, ਜਦੋਂ ਸਾਹਮਣੇ ਤੋਂ ਕੋਈ ਸਵਾਲ ਕਰਦੇ ਆ ਫਿਰ ਟਰੰਪ ਸਾਹਿਬ ਇਦਾਂ ਦੀਆਂ ਉਦਾਹਰਨਾਂ ਦੇ ਕੇ ਉਹਨਾਂ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਐਸੇ ਲਈ ਉਹ ਹਮੇਸ਼ਾ ਮੌਕੇ ਦੀ ਤਲਾਸ਼ ਦੇ ਵਿੱਚ ਰਹਿੰਦੇ ਆ। ਤੇ ਹੁਣ ਇਹ ਵੀ ਆ ਕਿ ਹੁਣ ਜਿਨ੍ਹਾਂ ਦੇ ਕੋਲ ਗ੍ਰੀਨ ਕਾਰਡ ਆ ਜਾਂ ਜਿਨ੍ਹਾਂ ਦੇ ਕੋਲ ਇੱਥੋਂ ਦੀ ਨਾਗਰਿਕਤਾ ਜਾਂ ਜਿਨ੍ਹਾਂ ਦੀਆਂ ਐਪਲੀਕੇਸ਼ਨਾਂ ਸਬਮਿਟ ਹੋਈਆਂ, ਫਾਈਨਲ ਇਹਨਾਂ ਦੀ ਅਪਾਇੰਟਮੈਂਟ, ਉਹਨਾਂ ਨੂੰ ਵੀ ਡਿਟੇਨ ਕੀਤਾ ਜਾ ਰਿਹਾ ਜੀ। ਹਾਂਜੀ, ਇਹ ਗੱਲ ਸੱਚੀ ਆ। ਬਸ ਉਹ ਪਿਛਲਾ ਕੋਈ ਨਾ ਕੋਈ ਰਿਕਾਰਡ ਲੱਭਦੇ ਪਏ ਆ, ਪਿਛਲਾ ਕੋਈ ਨਾ ਕੋਈ ਇਦਾਂ ਦਾ ਮੌਕਾ ਲੱਭਦੇ ਪਏ ਆ ਕਿ ਜਿਹਦੇ ਨਾਲ ਤੁਹਾਨੂੰ ਡਿਟੇਨ ਕੀਤਾ ਜਾਵੇ। ਹੁਣ ਟਰੱਕ ਇੰਡਸਟਰੀ ਦੇ ਵਿੱਚ ਪਹਿਲਾਂ ਹੀ ਆਪਾਂ ਤੁਹਾਨੂੰ ਕਿਹਾ ਸੀਗਾ ਕਿ ਕੈਲੀਫੋਰਨੀਆ ਹੀ ਨਹੀਂ, ਇਸ ਤੋਂ ਬਾਅਦ ਵੀ ਹੁਣ ਟਰੰਪ ਸਾਹਿਬ ਹੋਰ ਸਟੇਟਾਂ ਦੇ ਵਿੱਚ ਵੀ ਇਹ ਲਾਗੂ ਕਰਨ ਜਾ ਰਹੇ ਹੈ। ਵੈਸੇ ਤਾਂ ਬਹੁਤ ਸਟੇਟਾਂ ਜੋ ਟਰੰਪ ਸਾਹਿਬ ਕਹਿੰਦੀਆਂ ਉਹ ਮੰਨਦੇ ਆ, ਜੋ ਕਹਿ ਰਹੇ ਆ ਟਰੰਪ ਸਾਹਿਬ ਇਦਾਂ ਕਰੋ ਉਦਾਂ ਕਰੋ, ਸਭ ਕੁਝ ਉਸੇ ਤਰ੍ਹਾਂ ਹੋ ਰਿਹਾ। ਪਰ ਫਿਲਹਾਲ ਕੈਲੀਫੋਰਨੀਆ ਇੱਕ ਇਦਾਂ ਦੀ ਸਟੇਟ ਸੀਗੀ ਜਿਹੜੀ ਟਰੰਪ ਦੇ ਸਾਹਮਣੇ ਅੜੀ ਹੋਈ ਸੀਗੀ, ਪਰ ਆਪਣੇ ਟਰੱਕ ਡਰਾਈਵਰਾਂ ਨੇ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਗਲਤੀਆਂ ਕੀਤੀਆਂ, ਜਿਹਦੀ ਵਜ੍ਹਾ ਤੋਂ ਕੈਲੀਫੋਰਨੀਆ ਨੂੰ ਵੀ ਝੁਕਣਾ ਪਿਆ ਸੀ, ਜਿਹਦੇ ਵਿੱਚ ਸਤਾਰਾਂ ਹਜ਼ਾਰ ਨੂੰ ਕੈਂਸਲੇਸ਼ਨ ਦੀ ਉਹਨਾਂ ਨੇ ਲੈਟਰਾਂ ਭੇਜਤੀਆਂ ਸੀਗੀਆਂ। ਪਰ ਫਿਰ ਤੋਂ ਸਟੈਂਡ ਕੀਤਾ ਉਹਨਾਂ ਨੇ ਕਿ ਸੱਠ ਦਿਨਾਂ ਦਾ ਟਾਈਮ ਮੰਗਿਆ ਸੀਗਾ ਕਿ ਹਲੇ ਸਾਡੇ ਕੋਲ ਡਿਸੀਜਨ ਲੈਣ ਦਾ ਟਾਈਮ ਨਹੀਂ ਹੈ, ਸਾਨੂੰ ਥੋੜ੍ਹਾ ਹੋਰ ਟਾਈਮ ਚਾਹੀਦਾ। ਸੋ ਉਹਨਾਂ ਨੇ ਸੱਠ ਦਿਨ ਹੋਰ ਮੰਗੇ ਸੀਗੇ। ਪਰ ਤੁਹਾਨੂੰ ਦੱਸ ਦਈਏ ਕਿ ਆਪਣੇ ਬੰਦੇ ਗਲਤੀਆਂ ਕਰਨ ਤੋਂ ਨਹੀਂ ਹਟਦੇ। ਫਿਰ ਵੀ ਦੋ ਟਰੱਕ ਡਰਾਈਵਰ ਗ੍ਰਿਫਤਾਰ ਹੋਇਆ। ਤੁਹਾਨੂੰ ਪਤਾ ਕਿ ਸੱਤ ਮਿਲੀਅਨ ਦੀ ਉਹਨਾਂ ਦੇ ਕੋਲ ਕੋਕੀਨ ਬਰਾਮਦ ਹੋਈ ਆ। ਜੀ ਹਾਂਜੀ, ਸੱਤ ਮਿਲੀਅਨ ਦੀ ਐਡੀ ਵੱਡੀ ਮਾਤਰਾ ਦੇ ਵਿੱਚ ਖੇਪ ਬਰਾਮਦ ਹੋਈ ਆ ਉਹਨਾਂ ਦੇ ਕੋਲੋਂ। ਫਿਰ ਹੁਣ ਕੀ ਕਰੇ ਕੋਈ, ਕੀ ਤੁਹਾਡੇ ਲਈ ਸਟੈਂਡ ਕਰੇ? ਤੁਸੀਂ ਗਲਤੀਆਂ ਕਰਨ ਤੋਂ ਤਾਂ ਹਟਦੇ ਨਹੀਂ ਆਪ। ਐਸੇ ਦੀ ਤਰਜ਼ ਦੇ ਉੱਤੇ ਹੁਣ ਟੈਨੇਸੀ ਦੇ ਵਿੱਚ ਵੀ ਅਠਾਸੀ ਸੌ ਲੋਕਾਂ ਦੇ ਲਾਇਸੈਂਸ ਕੈਂਸਲ ਹੋਣਗੇ। ਜੀ ਹਾਂਜੀ, ਹੁਣ ਤੁਸੀਂ ਉੱਥੋਂ ਵੀ ਦੇਖੋ ਵੱਡੀਆਂ ਖਬਰਾਂ ਆ ਰਹੀਆਂ, ਕਿੰਨੇ ਲੋਕਾਂ ਦੇ ਲਾਇਸੈਂਸ ਕੈਂਸਲ ਹੋਣਗੇ, ਕਿੰਨੇ ਲੋਕ ਇਹ ਸ਼ਰਤਾਂ ਪੂਰੀਆਂ ਕਰ ਸਕਦੇ ਆ, ਕਿੰਨੇ ਲੋਕ ਜੋ ਇਹਨਾਂ ਦੀ ਡਾਕੂਮੈਂਟ ਦੀ ਰਿਕੁਆਇਰਮੈਂਟ ਆ ਉਹ ਪੂਰੀ ਕਰਨਗੇ। ਔਰ ਦੱਸਿਓ ਅਗਰ ਕਿਸੇ ਨੂੰ ਇਹ ਹੁਣ ਤੱਕ ਲੈਟਰ ਰਿਸੀਵ ਹੋਈ ਹੋਵੇ, ਕਿਉਂਕਿ ਇਹਨਾਂ ਨੇ ਅਪ੍ਰੈਲ ਤੱਕ ਦਾ ਟਾਈਮ ਦਿੱਤਾ ਤੁਹਾਨੂੰ, ਅਪ੍ਰੈਲ ਦੇ ਵਿੱਚ ਵਿੱਚ ਇਹ ਸਾਰਾ ਕੁਝ ਤੁਹਾਨੂੰ ਸਬਮਿਟ ਕਰਨਾ ਪਵੇਗਾ। ਮੈਂ ਅਰਦਾਸ ਕਰਦਾ ਕਿ ਸਾਰੇ ਭਰਾਵਾਂ ਦੇ ਕੋਲ ਐਦਾਂ ਦੀਆਂ ਚੀਜ਼ਾਂ ਹੋਣ, ਜੋ ਸਰਕਾਰ ਮੰਗਦੀ ਆ ਉਹ ਦੇ ਸਕਣ, ਜਾਂ ਫਿਰ ਇੰਨੇ ਜੋਗਾ ਉਹਨਾਂ ਨੂੰ ਕਰ ਦੇਵੇ। ਬਾਕੀ ਤੁਹਾਨੂੰ ਪਤਾ ਹੀ ਨਹੀਂ ਹਾਲਾਤ ਤਾਂ ਵੱਧ ਤੋਂ ਬੱਤਰ ਹੋਏ ਹੋਏ ਆ ਇਸ ਟਾਈਮ ਦੇ ਉੱਪਰ। ਇਮੀਗ੍ਰਾਂਟਸ ਦਾ ਤਾਂ ਬਹੁਤ ਹੀ ਜ਼ਿਆਦਾ ਰਹਿਣਾ ਇੱਥੇ ਮੁਸ਼ਕਲ ਹੋਇਆ।
ਜਿੰਨੇ ਵੀ ਇੱਥੇ ਇਮੀਗ੍ਰਾਂਟਸ ਆ, ਉਹਨਾਂ ਸਾਰਿਆਂ ਦਾ ਫਿਊਚਰ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਦਾ। ਬਾਕੀ ਤੁਸੀਂ ਇਸ ਦੇ ਬਾਰੇ, ਨਿਊਜ਼ ਦੇ ਬਾਰੇ ਕੁਝ ਵੀ ਕਹਿਣਾ ਹੋਇਆ ਜਾਂ ਪੁੱਛਣਾ ਹੋਇਆ, ਦੱਸਣਾ ਹੋਇਆ, ਤਾਂ ਤੁਸੀਂ ਜਰੂਰ ਜਰੂਰ ਕਮੈਂਟ ਕਰਕੇ ਦੱਸਿਓ ਆਪਣਾ ਤੁਹਾਡਾ ਕੀ ਵਿਚਾਰ ਹੈ ਇਸ ਦੇ ਬਾਰੇ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਆਪਣੀ ਰਾਏ ਜਰੂਰ ਲਿਖਿਓ ਕੀ ਤੁਸੀਂ ਕਹਿਣਾ ਚਾਹ ਰਹੇ ਆ, ਕੀ ਨਹੀਂ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਚੈਨਲ ਨੂੰ। ਪੰਜਾਬੀਓ, ਪਲੀਜ਼ ਪਲੀਜ਼ ਸਪੋਰਟ ਜਰੂਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.